ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ। ਇੱਦਾਂ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ crime ਨੂੰ ਰੋਕ ਸਕਦੀ ਹੈ ਜੀ।
ਹਾਂਜੀ ਸਰ, ਅੱਜ ਕੀ ਮਾਮਲਾ ਜਿਹੜਾ ਆਬਾਦਪੁਰ ਦੇ ਵਿੱਚ?
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ, ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਅੱਛਾ ਜੀ।
ਕਿੰਨੇ ਫਾਇਰ ਹੋਏ ਜੀ?
ਹੋਇਆ ਫਾਇਰ ਪੰਜ ਛੇ ਸਾਡੇ ਵੱਲੋਂ ਹੋਏ, ਚਾਰ ਪੰਜ ਉਹਨਾਂ ਵੱਲੋਂ ਹੋਇਆ ਜੀ।
ਸਰ, ਇਹ ਕਿੰਨੇ ਜਣੇ ਸੀਗੇ ਇਹ ਘਰ ਦੇ ਵਿੱਚ ਮੌਜੂਦ ਸੀਗੇ?
ਆਹ ਦੋ ਜਾਣੇ ਤੇ ਮੌਕੇ ਤੇ ਫੜ ਲਏ ਸੀ ਤੇ ਦੋ ਜਾਣੇ ਲੁਕ ਗਏ ਸੀ, ਦੋ ਜਾਣੇ ਹੁਣ ਬਾਅਦ ਚ ਫੜੇ ਅਸੀਂ। ਉਹ ਪਬਲਿਕ ਨੇ ਸਾਡੇ ਆਬਾਦਪੁਰੇ ਵਾਲਿਆਂ ਨੇ ਬਹੁਤ ਸਾਥ ਦਿੱਤਾਗਾ।
ਟੋਟਲ ਕਿੰਨੇ
ਐਦਾਂ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ crime ਨੂੰ ਰੋਕ ਸਕਦੀ ਹੈ ਜੀ।
ਸਰ, ਟੋਟਲ ਕਿੰਨੇ ਜਣੇ ਦੇ- ਬੰਦੇ
ਆਹ ਚਾਰ ਜਾਣੇ ਆਏ, ਸਾਨੂੰ ਇਨਫੋਰਮੇਸ਼ਨ ਚੌਂ ਜਾਣਿਆਂ ਦੀ ਸੀ ਜੀ।
ਤੇ ਇਹਨਾਂ ਦੇ ਕੋਲੋਂ ਵੈਪਨ ਵੀ ਕੋਈ ਰਿਕਵਰ ਹੋਇਆ ਜੀ?
ਵੈਪਨ ਵੀ ਹੋ ਗਏ ਜੀ ਰਿਕਵਰ।
ਸਰ, ਨਾਮ ਕੀ ਕੀ ਹੈ ਚਾਰਾਂ ਦਾ?
ਮੇਨ ਜਿਹੜਾ ਇਹਨਾਂ ਦਾ ਚਿੰਟੂ ਆ, ਮੇਨ ਜਿਹੜਾ ਹੈਡ ਆ ਜੀ, ਤੇ ਬਾਕੀ ਪੁੱਛਗਿੱਛ ਕਰਨੀ ਆ ਜੀ,
ਤੇ ਕਿਹਦੇ ਘਰ
ਸਰ
ਬਾਕੀ ਸਾਡੇ ਸੀਨੀਅਰ ਅਫਸਰ ਦੱਸਣਗੇ ਜੀ।
ਸਰ ਕੋਈ
ਕਿਹਦੇ ਘਰ ਪਨਾਹ ਲਈ ਹੋਈ ਸੀ?
ਉਹ ਸਾਜਨ ਸਾਜਨ ਮੁੰਡਾ ਜੀ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ।
ਸਰ ਸਰ ਕੋਈ ਗੱਡੀ ਵੀ ਬਰਾਮਦੀ ਹੋਈ ਮੌਕੇ ਤੇ?
ਆਹ ਗੱਡੀ ਇੱਕ ਆਪਣੇ ਚਿੰਟੂ ਦੀ ਗੱਡੀ ਸੀ, ਉਹ ਬਰਾਮਦ ਲੈ ਕੇ ਚੱਲ ਚੱਲੇ ਆ ਜੀ, ਲੈ ਕੇ ਚੱਲ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ। ਇੱਦਾਂ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ crime ਨੂੰ ਰੋਕ ਸਕਦੀ ਹੈ ਜੀ।
ਹਾਂਜੀ ਸਰ, ਅੱਜ ਕੀ ਮਾਮਲਾ ਜਿਹੜਾ ਆਬਾਦਪੁਰ ਦੇ ਵਿੱਚ?
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ, ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ।
ਜੀ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀਆਈਏ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਅੱਛਾ ਜੀ।
ਕਿੰਨੇ ਫਾਇਰ ਹੋਏ ਜੀ?
ਹੋਇਆ ਫਾਇਰ ਪੰਜ ਛੇ ਸਾਡੇ ਵੱਲੋਂ ਹੋਏ, ਚਾਰ ਪੰਜ ਉਹਨਾਂ ਵੱਲੋਂ ਹੋਇਆ ਜੀ।
ਸਰ, ਇਹ ਕਿੰਨੇ ਜਣੇ ਸੀਗੇ ਇਹ ਘਰ ਦੇ ਵਿੱਚ ਮੌਜੂਦ ਸੀਗੇ?
ਆਹ ਦੋ ਜਾਣੇ ਤੇ ਮੌਕੇ ਤੇ ਫੜ ਲਏ ਸੀ ਤੇ ਦੋ ਜਾਣੇ ਲੁਕ ਗਏ ਸੀ, ਦੋ ਜਾਣੇ ਹੁਣ ਬਾਅਦ ਚ ਫੜੇ ਅਸੀਂ। ਉਹ ਪਬਲਿਕ ਨੇ ਸਾਡੇ ਆਬਾਦਪੁਰੇ ਵਾਲਿਆਂ ਨੇ ਬਹੁਤ ਸਾਥ ਦਿੱਤਾਗਾ।
ਟੋਟਲ ਕਿੰਨੇ
ਐਦਾਂ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ crime ਨੂੰ ਰੋਕ ਸਕਦੀ ਹੈ ਜੀ।
ਸਰ, ਟੋਟਲ ਕਿੰਨੇ ਜਣੇ ਦੇ- ਬੰਦੇ
ਆਹ ਚਾਰ ਜਾਣੇ ਆਏ, ਸਾਨੂੰ ਇਨਫੋਰਮੇਸ਼ਨ ਚੌਂ ਜਾਣਿਆਂ ਦੀ ਸੀ ਜੀ।
ਤੇ ਇਹਨਾਂ ਦੇ ਕੋਲੋਂ ਵੈਪਨ ਵੀ ਕੋਈ ਰਿਕਵਰ ਹੋਇਆ ਜੀ?
ਵੈਪਨ ਵੀ ਹੋ ਗਏ ਜੀ ਰਿਕਵਰ।
ਸਰ, ਨਾਮ ਕੀ ਕੀ ਹੈ ਚਾਰਾਂ ਦਾ?
ਮੇਨ ਜਿਹੜਾ ਇਹਨਾਂ ਦਾ ਚਿੰਟੂ ਆ, ਮੇਨ ਜਿਹੜਾ ਹੈਡ ਆ ਜੀ, ਤੇ ਬਾਕੀ ਪੁੱਛਗਿੱਛ ਕਰਨੀ ਆ ਜੀ, ਬਾਕੀ ਸਾਡੇ ਸੀਨੀਅਰ ਅਫਸਰ ਅ, ਦੱਸਣਗੇ ਜੀ।
ਤੇ ਕਿਹਦੇ ਘਰ ਕਿ- ਕਿਹਦੇ ਘਰ ਪਨਾਹ ਲਈ ਹੋਈ ਸੀ?
ਸਰ ਕੋਈ
ਉਹ ਸਾਜਨ ਸਾਜਨ ਮੁੰਡਾ ਜੀ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ।
ਸਰ ਸਰ ਕੋਈ ਗੱਡੀ ਵੀ ਬਰਾਮਦੀ ਹੋਈ ਮੌਕੇ ਤੇ?
ਹਾਂ, ਗੱਡੀ ਇੱਕ ਸਾ- ਆਪਣੇ ਚਿੰਟੂ ਦੀ ਗੱਡੀ ਸੀ, ਉਹ ਬਰਾਮਦ ਲੈ ਕੇ ਚੱਲ ਚੱਲੇ ਆ ਜੀ, ਲੈ ਕੇ ਚੱਲੇ। ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਅੱਛਾ ਜੀ।
ਇੱਦਾਂ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ crime ਨੂੰ ਰੋਕ ਸਕਦੀ ਹੈ ਜੀ।
ਹਾਂਜੀ ਸਰ, ਅੱਜ ਕੀ ਮਾਮਲਾ ਜਿਹੜਾ ਵਾਪਰਿਆ ਦੇ ਵਿੱਚ?
ਅੱਜ ਇੱਕ ਚਿੰਟੂ ਨਾਮ ਦਾ ਗੈਂਗਸਟਰ ਆ, ਜੋ ਸ਼ਹਿਰ ਦੇ ਵਿੱਚ ਕਾਫੀ ਵਾਰਦਾਤਾਂ ਤੇ ਗੋਲੀਆਂ ਚਲਾਉਂਦਾ, ਲੜਾਈਆਂ ਝਗੜੇ ਕਰਦਾ ਜੀ।
ਜੀ।
ਅੱਜ ਸਾਨੂੰ ਇਨਫੋਰਮੇਸ਼ਨ ਮਿਲੀ ਸੀ ਸੀ ਸਟਾਫ ਨੂੰ ਤੇ ਅਸੀਂ ਇੱਥੇ ਆਬਾਦਪੁਰੇ ਵਿੱਚ ਸਾਜਨ ਸਾਜਨ ਮੁੰਡਾ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ ਤੇ ਅਸੀਂ ਰੇਡ ਕੀਤਾ ਤੇ ਆ ਘਰੋਂ ਨਿਕਲ ਕੇ ਬਾਹਰ ਨਿਕਲੇ ਤੇ ਇਹਨਾਂ ਗਾੜੀਆਂ ਪੁਲਿਸ ਪਾਰਟੀ ਤੇ ਗੋਲੀਆਂ ਚਲਾਉਣੀਆਂ ਸ਼ੁਰੂ ਕਰਤੀਆਂ, ਜਿਹਦੇ ਚ ਜਵਾਬੀ ਫਾਇਰਿੰਗ 'ਚ ਪੁਲਿਸ ਪਾਰਟੀ ਨੇ ਗੋਲੀਆਂ ਚਲਾਈਆਂ, ਪਰ ਲੱਗੀ ਨਹੀਂ ਕਿਸੇ ਤੇ ਵੀ।
ਅੱਛਾ ਜੀ।
ਕਿੰਨੇ ਫਾਇਰ ਹੋਏ ਜੀ?
ਹੋਇਆ ਫਾਇਰ ਪੰਜ ਛੇ ਸਾਡੇ ਵੱਲੋਂ ਹੋਏ, ਚਾਰ ਪੰਜ ਉਹਨਾਂ ਵੱਲੋਂ ਹੋਇਆ ਜੀ।
ਸਰ, ਇਹ ਕਿੰਨੇ ਜਣੇ ਸੀਗੇ ਇਹ ਘਰ ਦੇ ਵਿੱਚ ਮੌਜੂਦ ਸੀਗੇ?
ਆਹ ਦੋ ਜਾਣੇ ਤੇ ਮੌਕੇ ਤੇ ਫੜ ਲਏ ਸੀ ਤੇ ਦੋ ਜਾਣੇ ਲੁਕ ਗਏ ਸੀ, ਦੋ ਜਾਣੇ ਹੁਣ ਬਾਅਦ ਚ ਫੜੇ ਅਸੀਂ।
ਠੀਕ ਹੈ ਜੀ।
ਉਹ ਪਬਲਿਕ ਨੇ ਸਾਡੇ ਆਬਾਦਪੁਰੇ ਵਾਲਿਆਂ ਨੇ ਬਹੁਤ ਸਾਥ ਦਿੱਤਾਗਾ।
ਟੋਟਲ ਕਿੰਨੇ
ਐਦਾਂ ਹੀ ਜੇ ਪਬਲਿਕ ਪੁਲਿਸ ਦਾ ਸਾਥ ਦਿੰਦੀ ਰਹੇ ਤੇ ਪੁਲਿਸ ਕਾਫੀ ਜ਼ਿਆਦਾ crime ਨੂੰ ਰੋਕ ਸਕਦੀ ਹੈ ਜੀ।
ਸਰ, ਟੋਟਲ ਕਿੰਨੇ ਜਣੇ ਦੇ- ਬੰਦੇ
ਆਹ ਚਾਰ ਜਾਣੇ ਆਏ, ਸਾਨੂੰ ਇਨਫੋਰਮੇਸ਼ਨ ਚੌਂ ਜਾਣਿਆਂ ਦੀ ਸੀ ਜੀ।
ਤੇ ਇਹਨਾਂ ਦੇ ਕੋਲੋਂ ਵੈਪਨ ਵੀ ਕੋਈ ਰਿਕਵਰ ਹੋਇਆ ਜੀ?
ਵੈਪਨ ਵੀ ਹੋ ਗਏ ਜੀ ਰਿਕਵਰ।
ਸਰ, ਨਾਮ ਕੀ ਕੀ ਹੈ ਚਾਰਾਂ ਦਾ?
ਮੇਨ ਜਿਹੜਾ ਇਹਨਾਂ ਦਾ ਚਿੰਟੂ ਆ, ਮੇਨ ਜਿਹੜਾ ਹੈਡ ਆ ਜੀ, ਤੇ ਬਾਕੀ ਪੁੱਛਗਿੱਛ ਕਰਨੀ ਆ ਜੀ, ਬਾਕੀ ਸਾਡੇ ਸੀਨੀਅਰ ਅਫਸਰ ਅ, ਦੱਸਣਗੇ ਜੀ।
ਤੇ ਕਿਹਦੇ ਘਰ ਕਿ- ਕਿਹਦੇ ਘਰ ਪਨਾਹ ਲਈ ਹੋਈ ਸੀ?
ਸਰ ਕੋਈ
ਉਹ ਸਾਜਨ ਸਾਜਨ ਮੁੰਡਾ ਜੀ, ਉਹਦੇ ਘਰ ਆਣ ਕੇ ਠਹਿਰੇ ਹੋਏ ਸੀ।
ਸਰ ਸਰ ਕੋਈ ਗੱਡੀ ਵੀ ਬਰਾਮਦੀ ਹੋਈ ਮੌਕੇ ਤੇ?
ਹਾਂ, ਗੱਡੀ ਇੱਕ ਸਾ- ਆਪਣੇ ਚਿੰਟੂ ਦੀ ਗੱਡੀ ਸੀ, ਉਹ ਬਰਾਮਦ ਲੈ ਕੇ ਚੱਲ ਚੱਲੇ ਆ ਜੀ, ਲੈ ਕੇ।